ਗੱਲ ਕਰਾਂਗੇ ਬਾਕੀ ਖਬਰਾਂ ਦੀ, ਤਾਂ ਬਾਕੀ ਖਬਰਾਂ ਤੇ ਨਜ਼ਰ ਪਾ ਲੈਂਦੇ ਆ, ਅਰਵਿੰਦ ਕੇਜਰੀਵਾਲ ਦੀ ਗੱਲ ਕਰ ਲੈਂਦੇ ਆ। ਕੱਲ ਅਰਵਿੰਦ ਕੇਜਰੀਵਾਲ ਆਪਣੀ ਸਰਕਾਰੀ ਰਿਹਾਇਸ਼ ਖਾਲੀ ਕਰ ਦੇਣਗੇ, ਸੰਸਦ ਅਸ਼ੋਕ ਮਿੱਤਲ ਦੇ ਘਰ ਰਹਿਣਗੇ ਅਰਵਿੰਦ ਕੇਜਰੀਵਾਲ। ਤਾਂ Kangana Ranaut ਦੀ ਮਹਾਤਮਾ ਗਾਂਧੀ ਤੇ ਟਿੱਪਣੀ ਨੇ ਸਿਆਸਤ ਭਖਾ ਦਿੱਤੀ ਹੈ। BJP ਆਗੂ Manoranjan Kalia ਨੇ ਕੰਗਨਾ ਦੇ ਬਿਆਨ ਦੀ ਨਿੰਦਿਆ ਕੀਤੀ ਹੈ। ਛੋਟੀ ਸਿਆਸੀ ਛੋਟੀ ਉਮਰੇ ਸਿਆਸੀ ਕਰੀਅਰ 'ਚ ਕੰਗਨਾ ਨੇ ਵਿਵਾਦਪੂਰਨ ਬਿਆਨ ਦੇਣ ਦੀ ਆਦਤ ਪਾ ਲਈ ਹੈ। ਕੰਗਨਾ ਦੀਆਂ ਟਿੱਪਣੀਆਂ ਪਾਰਟੀ ਲਈ ਮੁਸੀਬਤ ਪੈਦਾ ਕਰਦੀਆਂ ਨੇ। ਰਾਜਨੀਤੀ ਉਸ ਦਾ ਖੇਤਰ ਨਹੀਂ, ਉਸ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ। Manoranjan Kalia ਦੇ ਵੱਲੋਂ ਬਿਆਨ ਹੈ ਜਿਹੜਾ ਦਿੱਤਾ ਗਿਆ। ਬੀਤੇ ਦਿਨੀ Kangana Ranaut ਨੇ ਮਹਾਤਮਾ ਗਾਂਧੀ ਰਾਸ਼ਟਰਪਿਤਾ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਸੀ ਕਿ ਰਾਸ਼ਟਰ ਦੇ ਪਿਤਾ ਨਹੀਂ ਹੁੰਦੇ, ਰਾਸ਼ਟਰ ਦੇ ਲਾਲ ਹੁੰਦੇ ਨੇ। BJP ਆਗੂ Manoranjan Kalia ਨੇ Kangana Ranaut ਦੇ ਇਸ ਬਿਆਨ ਦੀ ਨਿੰਦਿਆ ਕੀਤੀ ਹੈ। ਛੋਟੇ ਸਿਆਸੀ ਕਰੀਅਰ ਦੇ ਵਿੱਚ ਕੰਗਨਾ ਨੇ ਵਿਵਾਦਪੂਰਨ ਬਿਆਨ ਦੇਣ ਦੀ ਆਦਤ ਪਾ ਲਈ ਹੈ। ਕੰਗਨਾ ਦੀਆਂ ਟਿੱਪਣੀਆਂ ਪਾਰਟੀ ਲਈ ਮੁਸੀਬਤ ਪੈਦਾ ਕਰਦੀਆਂ ਨੇ, ਅਜਿਹਾ ਉਹਨਾਂ ਨੇ ਆਖਿਆ। ਰਾਜਨੀਤੀ ਉਸ ਦਾ ਖੇਤਰ ਨਹੀਂ, ਉਸ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ।
ਮਹਾਤਮਾ ਗਾਂਧੀ ਜੀ ਦੀ ਇੱਕ ਸੌ ਪਚਵੰਜਵੀਂ ਜਯੰਤੀ ਉੱਤੇ ਸਾਂਸਦ Kangana Ranaut ਉਹਨਾਂ ਨੇ ਜਿਹੜਾ ਵਿਵਾਦਿਤ ਬਿਆਨ ਦਿੱਤਾ ਹੈ, ਮੈਂ ਉਸ ਦੀ ਪੁਰਜ਼ੋਰ ਨਿਖੇਧੀ ਕਰਦਾ ਹਾਂ। ਮੈਂ ਤਾਂ ਕਹਾਂਗਾ ਕਿ ਆਪਣੇ ਹਾਲੇ ਛੋਟੇ ਜਿਹੇ ਰਾਜਨੀਤਿਕ ਕੈਰੀਅਰ ਦੇ ਵਿੱਚ ਵਿਵਾਦਿਤ ਬਿਆਨ ਦੇਣ ਦੇ ਆਦੀ ਹੋ ਚੁੱਕੇ ਹੈ, ਕਿਉਂਕਿ ਪਿਛਲੇ ਦਿਨੀ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਜੇ ਪੀ ਨੱਡਾ ਜੀ ਨੇ ਉਹਨਾਂ ਨੂੰ ਬੁਲਾ ਕੇ ਚੇਤਾਇਆ ਵੀ ਸੀਗਾ, ਤਾਂ ਫਿਰ ਉਹਦੇ ਬਾਅਦ ਉਹਨਾਂ ਨੇ ਮਾਫੀ ਮੰਗੀ ਪਿਛਲੇ ਬਿਆਨਾਂ 'ਚ ਔਰ ਵਾਪਸ ਵੀ ਲਏ। ਬਿਹਤਰ ਹੋਵੇਗਾ ਕਿ ਕੰਗਨਾ ਜੀ, ਤੁਸੀਂ ਆਪਣੇ ਫਿਲਮ ਕੈਰੀਅਰ ਨੂੰ ਪਰਸਿਊ ਕਰੋ। It is not your cup of tea.